ਲੈਣਾ, ਰੋਟੀ ਖਾਇਆ ਮੈਂ ਚਲਾ ਲੈਣਾ। ਚੱਲ
ਮਿੱਤਰੋ, ਚੈੱਕ ਕਰੋ ਆ ਪੈਲੀ, ਇਹ ਵੀ ਬਿਨਾ ਅੱਗ ਲਾਈ ਤੋਂ ਬਣੀ ਆ, ਦੇਖੋ।
ਕਰੋ ਚੈੱਕ ਮਿੱਤਰੋ, ਆ ਛੱਡਤਾ ਜੀ ਝੋਟਾ ਰੂਟਾਵੇਟਰ ਤੇ।
ਆਪਾਂ ਪਲਾਓ ਤੋਂ ਬਾਅਦ ਚ ਹੁਣ ਰੂਟਾਵੇਟਰ ਵੀ ਫੇਰਤਾ, ਸਫਾਈ ਚੈੱਕ ਕਰੋ ਆਪਣੇ ਰੂਟਾਵੇਟਰ।
ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਇੱਕ ਹੋਰ ਨਵੇਂ vlog ਦੇ ਵਿੱਚ। ਤੇ ਕਹਿੰਦੇ ਸਵੇਰੇ ਸਵੇਰੇ ਕਰਤਾ ਕੰਮ ਸਟਾਰਟ ਤੇ ਨਾਲ ਹੀ vlog. ਤੇ ਆ ਆਪਣਾ ਆ ਗਿਆ ਬਰੌਂਕੋ ਮੈਸੀ 7235, ਪਿੱਛੇ ਰੂਟਾਵੇਟਰ ਚੱਲ ਰਿਹਾ। ਤੇ ਇਹ ਤੇ ਕੁਝ ਐਦਾਂ ਦੀ ਗੱਲਬਾਤ ਆ, ਦੇਖੋ। ਦੇਖਦੇ ਹਾਂ ਹੁਣ ਕੀ ਬਣਦਾ ਕੀ ਨਹੀਂ। ਕੇਰਾਂ ਇਹ ਦਾਲੇ ਗੇੜਾ ਲਾਉਂਦਾ ਵਾ ਬਈ, ਜੇ ਉਵੇਂ ਫਿਰ ਇੱਥੋਂ ਟਰੈਕਟਰ ਲਿਆ ਕੇ ਮੋੜਦਾ ਬੁੜਕਦਾ, ਹਲਕੀਆਂ ਹਲਕੀਆਂ ਔਖੀਆਂ ਹੈਗੀਆਂ ਵਾ। ਚਲੋ ਕੋਈ ਨਹੀਂ, ਦੇਖਦੇ ਹਾਂ ਕੀ ਬਣਦਾ। ਵਾਹ, ਕੀ ਹਾਲ ਚਾਲ ਆ? ਇਹ ਚੱਲੇ ਬੰਦੇ ਆਪਣੇ ਮੰਡੀ ਝੋਨਾ ਸੱਟਣ। ਤੇ ਬਾਕੀ ਕਰੋ ਆ ਝੋਟੇ ਦੀ ਬਰੋਂਕੋ ਦੀ ਆਵਾਜ਼ ਚੈੱਕ ਕਰੋ, ਇਹਦੀ ਆਵਾਜ਼ ਬਹੁਤ ਸੋਹਣੀ ਆ। ਆਹ ਦੇਖੋ, ਆਉਂਦਾ ਭਰਦਾ। ਇਹ ਲੈਫਟ ਵਾਲਾ ਨਟ ਕਸਣ ਵਾਲਾ ਰਹਿ ਗਿਆ ਸੱਚ, ਉਹ ਚੇਤਾ ਭੁੱਲ ਗਿਆ। ਉਹ ਹੁਣ ਔਖਾ ਹੋਣਾ ਇਹਨੇ ਚਲਾਉਣ ਵਾਲੇ ਬੰਦੇ ਨੇ। ਤਵੀ ਆਪਾਂ ਸੈੱਟ ਕਰਤੀ ਸੀਗੀ ਤੇ ਤਵੀ ਥੋੜੀ ਬਾਹਰ ਕੱਢਣ ਵਾਲੀ ਸੀ, ਉਹ ਕੱਢਤੀ ਆਪਾਂ। ਉਹ ਹੱਥ ਵਾਲੀ ਲੈਫਟ ਆਪੇ ਥੱਲੇ ਆ ਜਾਂਦੀ ਭੈਣ।
ਲੋ ਵੀ ਮਿੱਤਰੋ, ਕੱਲ ਆਪਾਂ ਮਾਰੇ ਸੀ ਪਲਾਓ ਇੱਥੇ, ਅੱਜ ਚੱਲ ਰਿਹਾ ਰੂਟਾਵੇਟਰ। ਸਫਾਈ ਚੈੱਕ ਕਰੋ ਆਪਣੀ ਇਹਦੀ, ਪੂਰੀ ਘੈਂਟ ਗੱਲਬਾਤ ਕਰਾ ਦੇਣੀ ਆਪਾਂ। ਇਹ ਆਪਾਂ ਬਣਾਉਣੇ ਆ ਆਲੂਆਂ ਵਾਸਤੇ ਪੈਲੀ ਬਈ। ਪਰਾਲੀ ਕਿਤੇ ਕਿਤੇ ਥੋੜੀ ਮੋਟੀ ਹੈਗੀ ਹੈ, ਬਾਹਲੀ ਹੈ ਨਹੀਂ ਗੀ। ਬਾਕੀ ਤਾਂ ਥੱਲੇ ਹੀ ਨੱਪੀ ਗਈ ਹੈ। ਚੱਲਦਾ ਹੁਣ ਵਧੀਆ ਪੂਰਾ।
ਫਿਰ ਇਹਨੂੰ 2 ਦਿਨ ਮਿੱਤਰੋ ਐਂ ਰੱਖ ਕੇ ਇਹ ਤੇ ਬਾਅਦ ਚੋਂ ਆਪਾਂ ਮਾਰਾਂਗੇ ਤਵੀਆਂ। ਤਵੀਆਂ ਨਾਲ ਜਿਹੜੇ ਆ ਖਾਲ ਜੇ ਪਏ ਆ ਸਾਰੇ ਭਰ ਜਾਣਗੇ। ਆ ਜਿਹੜੇ ਅਖੀਰਲੇ ਗੇੜੇ ਤੇ ਆ ਖਾਲ ਜੇ ਪੈਂਦੇ ਆ, ਸਾਰੇ ਭਰ ਜਾਣਗੇ। ਫੇਰ ਆਹ ਦੇਖ ਲਓ ਸਫਾਈ ਵੀ, ਆਹ ਦੇਖ ਲਓ। 2 ਦਿਨ ਜੋ ਹਵਾ ਲੱਗ ਗਈ ਪੈਲੀ ਨੂੰ, ਪੂਰੀ ਘੈਂਟ ਗੱਲਬਾਤ ਬਣ ਜਾਣੀ ਹੈ। ਨਾਲੇ ਵਿੱਚ ਪਰਾਲੀ ਗਲ ਜੂਗੀ। ਪਹਿਲਾਂ ਪਾਲਿਆ ਸੀ ਉਹਦੇ ਪਿੱਛੇ ਰੂਟਾਵੇਟਰ, ਹੁਣ ਇਹ ਵਿਚਾਰੇ ਦੇ ਸਾਹ ਜੇ ਔਖੇ ਜਿਹੇ ਲੈਂਦਾ ਸੀ।
ਨਹੀਂ।
ਫਿਰ ਆਹ ਲੈ ਕੇ ਆਂਦਾ ਹੁਣ ਘਰੋਂ। ਠੀਕ ਆ, ਉਹਨੂੰ ਕਾਹਤੋਂ ਦਿੱਕਤ ਦੇਣੀ ਆ ਕੋਈ। ਆਹ ਹੁਣ ਵਧੀਆ ਖਿੱਚੀ ਜਾਂਦਾ, ਇਹਦਾ ਪਤਾ ਹੀ ਨਹੀਂਗਾ, ਤੱਤਾ ਹੀ ਹੁੰਦਾ ਗਾ।
ਕਰੋ ਚੈੱਕ ਮਿੱਤਰੋ, ਆਹ ਛੱਡਤਾ ਜੀ ਝੋਟਾ ਰੂਟਾਵੇਟਰ ਤੇ। ਇੱਥੇ ਸਫਾਈ ਬਣਦੀ ਆ। ਕਰੋ ਚੈੱਕ।
ਹਾਂਜੀ ਚੁੱਬਰੋ, ਤੇ ਮੋਗੇ ਗਏ ਸੀ ਮਾੜਾ ਜਿਹਾ ਕੰਮ ਤੇ ਆ ਗਏ ਆ। ਤੇ ਦੇਖਦੇ ਆ ਰਮਣੇ ਨੇ ਕਿੰਨਾ ਕੁ ਮਾਰਤਾ ਰੂਟਾਵੇਟਰ, ਮਰੀ ਜਾਂਦਾ ਸੀਗਾ ਉਹ। ਤੇ ਆਹ ਚੱਲੀ ਜਾਂਦਾ ਕੰਮ ਇੱਧਰ ਦੇਖੋ।
ਵੱਜ ਗਿਆ, ਬਸ ਥੋੜਾ ਜਿਹਾ ਹੀ ਰਹਿ ਗਿਆ। ਚਲੋ ਜੀ ਵਧੀਆ, ਓਕੇ ਰਿਪੋਰਟਾਂ। ਚੱਲੀ ਜਾਂਦਾ ਜੀ ਉੱਪਰੋਂ ਕੰਮ ਇੱਧਰ ਜੋਰਾਂ ਸ਼ੋਰਾਂ ਨਾਲ। ਕਰ ਲਓ ਜੀ ਇੱਕ ਫਿਰ ਨੱਪੀ ਆਉਂਦਾ ਕੰਮ ਨੂੰ। ਦੇਖੋ ਫਿਰ ਸਰਾ ਗੱਲਬਾਤ, ਪੂਰੀਆਂ ਰਿਪੋਰਟਾਂ ਦੇਖੋ। ਵਧੀਆ ਚੱਲੀ ਜਾਂਦਾ। ਜਾਂ ਰੋਟੀ ਖਾ ਲੈ, ਮੈਂ ਚਲਾ ਲੈਣਾ। ਰੋਟੀ ਖਾਇਆ, ਮੈਂ ਚਲਾ ਲੈਣਾ। ਚੱਲ ਫਿਰ। ਹਾਂ ਹਾਂ, ਸਿੰਗਲ ਹੀ ਮਾਰਨਾ। ਚਲੋ ਜੀ। ਆ ਮਿੱਤਰੋ ਖੂੰਜਿਆਂ ਦੇ ਨਾ ਆ ਜਿਹੜਾ ਸਾਈਡਾਂ ਵਾਲਾ ਗੇੜਾ ਵਾ, ਇਹ ਚ ਥੋੜੀ ਜਿਹੀ ਪਰਾਲੀ ਜਿਹੀ ਹੈਗੀ, ਇਹ ਥੋੜਾ ਜਿਹਾ ਔਖਾ ਜਿਹਾ ਕਰਦੀ ਹੈ, ਤਵੀਆਂ ਹੀ ਵੱਢਣਗੀਆਂ ਇਹਨੂੰ। ਤੇ ਵਿਚਾਲੋਂ ਮਾਹੌਲ ਪੂਰਾ ਓਕੇ ਆ। ਵਿਚਾਲੋਂ ਕੀ, ਆਹ ਗੇੜਾ ਛੱਡ ਕੇ ਅਗਲੇ ਗੇੜੇ 'ਚ ਹੀ ਓਕੇ ਦੀ ਰਿਪੋਰਟ ਆ। ਆਹ ਦੇਖ ਲਓ, ਆਹ ਇੱਥੇ ਕੰਨੀ ਵਾਲੇ ਤੇ ਹੀ ਆ ਥੋੜਾ ਜਿਹਾ ਚੱਕਰ ਜਿਹਾ ਵਾ। ਇਹ ਗੱਲਬਾਤ ਜੀ ਹੋ ਜੇ ਨਾ ਲੋਟ, ਨਿਆਰਾ ਹੀ ਆ ਜੇ। ਦੇਖੋ।
ਲੋ ਵੀ ਮਿੱਤਰੋ, ਆਪਾਂ ਪਲਾਓ ਤੋਂ ਬਾਅਦ ਚ ਹੁਣ ਰੂਟਾਵੇਟਰ ਵੀ ਫੇਰਤਾ, ਸਫਾਈ ਚੈੱਕ ਕਰੋ ਆਪਣੇ ਰੂਟਾਵੇਟਰ। ਵਾਹਣ ਪੂਰਾ ਬਣ ਗਿਆ ਹੁਣ। 2 ਦਿਨ ਇਹਨੂੰ ਹਵਾ ਲਵਾ ਕੇ ਪੂਰੀ ਗੱਲਬਾਤ ਓਕੇ ਕਰ ਦੇਣੀ ਆ। ਫਿਰ ਤਵੀਆਂ ਮਾਰਾਂਗੇ ਇੱਥੇ। ਭੋਰਾ ਪਰਾਲੀ ਨਹੀਂ ਰਹਿੰਦੀ ਹੁਣ।
ਵੀ ਮਿੱਤਰੋ ਚੈੱਕ ਕਰੋ ਆ ਪੈਲੀ, ਇਹ ਵੀ ਬਿਨਾ ਅੱਗ ਲਾਈ ਤੋਂ ਬਣੀ ਆ। ਦੇਖੋ ਬਣੀ ਪਈ ਆ ਨਾ ਪੂਰੀ ਸ਼ੱਕਰ ਵਾਂਗੂ, ਐ ਪੂਰੀ ਤਿਆਰ ਆ ਹੁਣ ਆਲੂ ਲਾਉਣ ਵਾਸਤੇ ਇਹ ਪੈਲੀ। ਕਰੋ ਚੈੱਕ। ਥੋੜੀ ਜਿਹੀ ਮਿਹਨਤ ਜ਼ਿਆਦਾ ਲੱਗਦੀ ਆ, ਬਿਨਾ ਅੱਗ ਤੋਂ ਪੈਲੀ ਪੂਰੀ ਵਧੀਆ ਤਿਆਰ ਹੁੰਦੀ ਆ। ਦੇਖੋ ਵੀ ਡਰਾਈਵਰ ਵਾਸਤੇ ਜੂਸ ਨਾਲ ਸਨਮਾਨਿਤ ਕੀਤਾ ਜਾਂਦਾ।
ਚੁੱਪ ਕਰ ਬੇ ਕੁੱਤੇ।
ਸਾਰੇ ਰੂਟਾਵੇਟਰ ਮਾਰਿਆ ਆ ਇਹ। ਚਲੋ ਆਪਾਂ ਪੀ ਲੈਨੇ ਘੁੱਟ ਕੁ। ਬਈ ਇੱਧਰ ਆਪਣਾ ਭਰ ਰਹੇ ਆ ਆਲੂ ਅੱਜ, ਤੇ ਆਲੂ ਕਰ ਦੇਣੇ ਗੱਟਿਆਂ 'ਚ ਪੈਕ, ਤੇ ਫੇਰ ਇਹਨਾਂ ਨੂੰ ਬੀਜਾਂਗੇ। ਉਧਰੋਂ ਪੈਲੀ ਵੀ ਤਿਆਰ ਹੋਈ ਜਾਂਦੇ ਆ ਤੇ ਇੱਧਰ ਗੱਟੇ ਵੀ ਭਰੀ ਜਾਂਦੇ, ਦਵਾਈ ਦਵਾਈ ਲੱਗ ਚੁੱਕੀ ਆ ਸਾਰਿਆਂ ਨੂੰ। ਤੇ ਚਲੋ ਪੋਟੈਟੋ ਪਲਾਂਟਿੰਗ ਕਰ ਦੇਣੀ ਆਪਾਂ, ਇਹੀ ਹੁੰਦੀ ਹੈ ਨਾ, ਪਤਾ ਨਹੀਂ, ਅੰਗਰੇਜ਼ੀ 'ਚ ਹੱਥ ਥੋੜਾ ਜਿਹਾ ਤੰਗ ਆ। ਦੇਖੋ। ਹਾਂ ਫਿਰ ਆਹ ਬੜਾ ਗੋਰਾ ਜਿਹਾ ਆਉਂਦਾ ਯਾਰ, ਕੀ ਚੱਕਰ ਆ? ਜਮਦੂਤ ਦਾ ਝੋਟਾ ਇੱਧਰ ਕਿਉਂ?
ਹੁਣ ਫੇਰ ਇਹਨਾਂ ਦੀ ਸ਼ਿਫਟ ਆ ਗਈ, ਆਪਣੀ ਸ਼ਿਫਟ ਨਿਬੜ ਚੁੱਕੀ ਆ ਹੁਣੀ ਤੇ ਆਪਾਂ ਲੈਨੇ ਹੁਣ ਸਾਹ ਤੇ ਇਹਨਾਂ ਨੂੰ ਲਾਉਣੇ ਆ। ਚੱਕ ਦੋ ਕੰਮ, ਚੱਕ ਦੋ ਫਟੇ, ਨਾਪ ਦੋ ਕਿੱਲੀ, ਚੱਕ ਦੋ, ਚੱਕ ਦੋ। ਉਹ ਵੀ ਕਹਿੰਦੇ ਹੁਣ ਆ ਗਈ ਰਮਣੀ ਦੀ ਸ਼ਿਫਟ। ਚੱਕ ਦੋ ਫਟੇ, ਨਾਪ ਦੋ ਕਿੱਲੀ, ਕਰਾ ਦੋ ਓਕੇ ਰਿਪੋਰਟਾਂ ਸਾਰਾ। ਪੰਪ ਹੀ ਦੇਈ ਜਾਣੇ ਕੱਲੇ। ਚੱਕ ਦੋ, ਚੱਕ ਦੋ।